ਇਸ ਵੇਲੇ ਪਹੁੰਚੇ ਹਾਂ ਪਿੰਡ ਬਲੋਲਪੁਰ ਜੀ। ਦਿਖਾਉਂਦੇ ਹਾਂ ਤੁਹਾਨੂੰ ਕਮਰਿਆਂ ਦੀ ਹਾਲਤ ਕੀ ਹੈ। ਬਾਹਰੋਂ ਤੇ ਬੜੇ ਵਧੀਆ ਲੱਗ ਰਹੇ ਹੈਗੇ ਨੇ, ਪਰ ਅੰਦਰ ਦਾ ਦ੍ਰਿਸ਼ ਵੀ ਤੁਹਾਨੂੰ ਦਿਖਾਉਣਾ ਵੀ ਅੰਦਰ ਕੀ ਕੁਝ ਜਿਹੜਾ ਹੋਇਆ ਵਾ। ਮਕਾਨ ਜਿਹੜਾ ਵਾ ਪੂਰਾ ਥੱਲੇ ਫਰਸ਼ ਫੁਰਸ਼ ਸਭ ਕੁਝ ਥੱਲੇ ਬਹਿ ਗਿਆ, ਤਰੇੜਾਂ ਵੀ ਪਈ ਦੀਆਂ, ਦਿਖਾਉਂਦੇ ਹਾਂ ਤੁਹਾਨੂੰ। ਇਹ ਸਿਰਫ ਬਾਹਰ ਦਾ ਹਿੱਸਾ ਸੀਗਾ। ਆਹ ਦੇਖੋ ਬਾਹਰ ਜਿਹੜਾ ਸਮਾਨ ਜਿਹੜਾ ਸੀ ਇਹਨਾਂ ਦਾ ਘਰ ਦਾ ਘਰੇਲੂ ਜਿਹੜਾ ਵੀ ਸਾਰੇ ਜੀ ਦਿਖਾਉਂਦੇ ਤੁਹਾਨੂੰ, ਇੱਧਰ ਦਾ ਅੰਦਰ ਦਾ ਹਿੱਸਾ ਵੀ ਤੁਹਾਨੂੰ ਦਿਖਾਉਂਦੇ ਆ। ਕੰਧਾਂ ਜਿਹੜੀਆਂ ਨੇ ਉਹ ਵੀ ਜਿਹੜੀਆਂ ਨੇ ਇਹ ਵੀ ਪਾੜ ਚੁੱਕੀਆਂ ਹੈਗੀਆਂ ਨੇ। ਇਹ ਸੀ ਬਾਹਰ ਦਾ, ਆ ਤੁਹਾਨੂੰ ਅੰਦਰ ਲੈ ਕੇ ਚੱਲਣੇ ਆ, ਅੰਦਰ ਦਾ ਵੀ ਹਿੱਸਾ ਤੁਹਾਨੂੰ ਦਿਖਾਉਂਦੇ ਆ ਜੀ। ਇਹ ਹੁਣ ਆਪਾਂ ਤੁਹਾਨੂੰ ਅੰਦਰ ਦਾ ਹਿੱਸਾ ਦਿਖਾ ਰਹੇ ਹਾਂ ਜੀ। ਇਹ ਜਿਹੜੇ ਮੰਨ ਕੇ ਚੱਲੀਏ ਫਰਸ਼ ਜਿਹੜਾ ਵੀ ਥੱਲੇ ਉਹ ਪੂਰਾ ਹੀ ਬਹਿ ਕੇ ਦਿਆ ਗਿਆ ਜੀ। ਉਹ ਇੱਧਰ ਤੁਹਾਨੂੰ ਦਿਖਾਣੇ ਦੇ ਥੱਲੇ ਜਿਹੜਾ ਫਰਸ਼ ਜਿਹੜੇ ਪੂਰੇ ਬਹਿ ਗਏ ਦੇ ਹੈਗੇ ਨੇ। ਆਹ ਦੇਖੋ ਲੈਂਟਰ ਵੀ ਚੋ ਚੋ ਕੇ ਤੇ ਕੀ ਹਾਲ ਹੋ ਗਿਆ ਜੀ। ਆਹ ਤੁਸੀਂ ਦੇਖ ਰਹੇ ਹੋ। ਆਹ ਸਰ ਦੇਖੋ ਜੀ, ਲੈਂਟਰ ਪੂਰੀ ਸਲਾਬ ਜਿਹੜੀ ਹੈ ਇਸ ਵੇਲੇ ਉਹ ਚੜ੍ਹੀ ਹੈਗੀ ਆ। ਅੰਦਰ ਦਾ ਵੀ ਦ੍ਰਿਸ਼ ਤੁਹਾਨੂੰ ਦਿਖਾਉਂਦੇ ਆ। ਦੇਖੋ ਜੀ, ਆਹ ਜਿਹੜਾ ਪੂਰਾ ਸਾਰਾ ਹੀ ਜਿਹੜਾ ਕਿ ਫਰਸ਼ ਜਿਹੜਾ ਸਾਰਾ ਹੀ ਬਹਿ ਗਿਆ ਦਾ।
ਉਹ ਕੋਨਾ ਆਹ ਕੰਧ ਉਹ ਸਾਹਮਣੇ ਪਾੜ ਗਈ।
ਸਾਰੇ
ਉਹ ਸਾਹਮਣੇ ਪਾੜ।
ਅੰਦਰ ਦੇ ਆਹ ਦੇਖੋ ਜੀ, ਜਿਹੜਾ ਸਾਰੇ ਜਿਹੜੀਆਂ ਨਾ ਬੈਠ ਗਈ ਦੀ ਹੈਗੀ ਆ ਜੀ, ਇਹ ਕੰਧਾਂ ਜਿਹੜੀਆਂ ਥੱਲੇ ਪੂਰਾ ਪੋਲ ਪੈ ਗਿਆ ਦਾ। ਆਹ ਦੇਖੋ ਜੀ, ਚੱਲਣੇ ਤੁਹਾਨੂੰ ਦੂਸਰਾ ਕਮਰਾ ਵੀ ਦਿਖਾਉਂਦੇ ਹਾਂ। ਇਹ ਵੀ ਜਿਹੜਾ ਤੁਹਾਨੂੰ ਦਿਖਾ ਰਿਹਾ ਜੀ, ਸਾਰਾ ਜਿਹੜਾ ਥੱਲੇ ਉਹਨਾਂ ਪੋਲ ਪੈ ਗਈ ਦੀ ਆ। ਆਹ ਦੇਖੋ ਸਾਰੇ ਥੱਲੇ ਆਹ ਵੀ ਦੇਖ ਰਹੇ ਹੈਗੇ ਜੀ। ਆਹ ਦੇਖੋ ਜੀ ਕਿਸ ਤਰ੍ਹਾਂ ਆਹ ਅਲਮਾਰੀ ਜਿਹੜੀ ਹੈਗੀ ਇਹਦੇ ਥੱਲੇ ਵੀ ਆਹ ਦੇਖੋ ਜੀ ਥਾਂ ਬਹਿ ਗਿਆ ਦਾ। ਆਹ ਦੇਖੋ ਜੀ ਸਾਰਾ ਹੀ ਆ ਜਿਹੜਾ ਇੱਧਰ ਦਾ ਵੀ ਤੁਹਾਨੂੰ ਦਿਖਾਉਂਦੇ ਆ ਵੀ ਕੰਧਾਂ ਜਿਹੜੀਆਂ ਨੇ ਕਿਤਨਾ ਆਪਣਾ ਜਿਹੜਾ ਛੱਡ ਗਿਆ ਜੀ, ਜਿਹੜਾ ਫਰਸ਼ ਜਿਹੜਾ ਹੈਗਾ ਸਾਰਾ ਜਿਹੜਾ ਇਹ ਵੀ ਆਪਣਾ ਛੱਡ ਗਿਆ ਦਾ, ਨੀਵਾਂ ਹੋ ਗਿਆ ਦਾ ਵਾ। ਗੱਲਬਾਤ ਵੀ ਕਰਾਂਗੇ ਇਹਨਾਂ ਦੇ ਨਾਲ। ਤਾਂ ਤੁਸੀਂ ਦੇਖੇ ਸਾਰਾ ਜੀ ਇੰਨੀ ਕੁ ਸਲਾਬ ਹੈਗੀ ਆ, ਕਿਸੇ ਵੇਲੇ ਵੀ ਜਿਹੜੀ ਇਹ ਅਣਸੁਖਾਵੀਂ ਘਟਨਾ ਹੋ ਸਕਦੀ ਹੈਗੀ ਜੀ। ਆਪਾਂ ਜੇ ਗੱਲ ਕਰੀਏ ਤੇ ਕਿੰਨੀ ਸਲਾਬ ਵੀ ਇਹਨਾਂ ਦੇ ਉੱਤੇ ਚੜ੍ਹ ਗਈ ਦੀ ਹੈਗੀ ਜੀ। ਇੱਧਰ ਵੀ ਇਹੋ ਹੀ ਹਾਲਾਤ ਨੇ ਕਮਰਿਆਂ ਦੇ ਜੀ। ਆਹ ਦੇਖੋ ਤੁਸੀਂ ਜਿਹੜਾ ਮੈਕਸਿਮਮ ਸਾਰਾ ਹੀ ਕੁਝ। ਆਹ ਦੇਖੋ ਜੀ, ਇੱਧਰ ਵੀ ਹਾਲਾਤ ਜਿਹੜੇ ਹੈਗੇ ਨੇ। ਪਾਣੀ ਕਿੰਨਾ ਕਿੰਨਾ ਸੀਗਾ ਉਹ ਕਰਾਂਗੇ ਗੱਲਬਾਤ ਇਹਨਾਂ ਨਾਲ, ਪਹਿਲਾਂ ਤੁਹਾਨੂੰ ਦਿਖਾ ਦਈਏ ਜੀ ਕਿ ਸਾਰਾ ਕਿਸ ਤਰ੍ਹਾਂ ਜਿਹੜਾ ਮਕਾਨ ਇਹਨਾਂ ਦਾ ਪੂਰਾ ਥੱਲੇ ਬਹਿ ਗਿਆ ਦਾ। ਆਹ ਦੇਖੋ ਜੀ ਹਾਲਾਤ ਜਿਹੜੇ ਉੱਤੇ।
ਇਹ ਵੀ ਜਿਹੜੀ ਇਹਨੇ ਤੂੜੀ ਜਿਹੜੀ ਇਹਨਾਂ ਨੇ ਇੱਥੇ ਡੰਪ ਕੀਤੀ ਹੋਈ ਸੀ, ਮੈਕਸਿਮਮ ਮੇਰਾ ਖਿਆਲ ਹੈ ਵੀ 80% ਹਿੱਸਾ ਜਿਹੜਾ ਤੂੜੀ ਦਾ ਇਹ ਵੀ ਉਹਨਾਂ ਦੀ ਖਰਾਬ ਹੋ ਚੁੱਕੀ ਆ। ਥੋੜ੍ਹੀ ਬਹੁਤੀ ਬਚੀ ਆ ਤੂੜੀ, ਉਹਨਾਂ ਨੇ ਚੱਕ ਕੇ ਜਿਹੜੀ ਤਾਂਹ ਕਰ ਦਿੱਤੀ ਤੇ ਆ ਵੀ ਅੱਗੇ ਗਾਂਹ ਪਾਣੀ ਦਾ ਹੋਰ ਕਿਤੇ ਆਉਣ ਦੀ ਸੰਭਾਵਨਾ ਤੇ ਬਚਾਅ ਹੋ ਸਕੇ ਜੀ। ਆਹ ਦੇਖ ਲਓ ਜੀ, ਤੂੜੀ ਵੀ ਇਹਨਾਂ ਦੀ ਪੂਰੀ ਤਰ੍ਹਾਂ ਨਸ਼ਟ ਹੋ ਚੁੱਕੀ ਹੈ। ਹਾਂਜੀ, ਆਪਣਾ ਨਾਂ ਕੀ ਹੈ ਜੀ?
ਮੇਰਾ ਨਾਂ ਸਰੂਪ ਸਿੰਘ ਹੈ ਜੀ।
ਪਿੰਡ ਕਿਹੜਾ ਜੀ?
ਪਿੰਡ ਘੁੰਮਣ ਹੈ ਜੀ।
ਕਿੰਨਾ ਕੁ ਮੰਨ ਕੇ ਚੱਲੀਏ ਵੀ ਪਹਿਲਾਂ ਤੇ ਸਭ ਤੋਂ ਪਹਿਲਾਂ ਸਾਨੂੰ ਇਹ ਜਾਣ ਕੇ ਦਿਓ ਵੀ ਜਿਹੜਾ ਪਾਣੀ ਆਇਆ ਸੀ, ਕਿੰਨੇ ਕਿੰਨੇ ਫੁੱਟ ਪਾਣੀ ਸੀ ਜਿਹੜੀ?
ਇੱਥੇ 8-8, 10-10 ਫੁੱਟ ਪਾਣੀ ਆਇਆ ਹੈ। ਤੇ ਅਸੀਂ ਤੇ ਇਹ ਸੋਚਿਆ ਵੀ ਇਹ ਜਿਹੜਾ ਸਾਡਾ ਬਾਹਰ-ਬਾਹਰ ਡੇਰਾ ਪੁੱਟ ਕੇ ਲੈ ਜਾਣਾ, ਅਸੀਂ ਡੇਰੇ 'ਚ ਰਹੇ ਹਾਂ। ਅਸੀਂ ਡੇਰੇ 'ਚੋਂ ਨਿਕਲੇ ਨਹੀਂ, ਭੈਂਸਾ ਹੀ ਨਹੀਂ ਵੀ ਇੱਥੇ ਸਾਡੇ ਤੱਕ ਪਾਣੀ ਪਹੁੰਚੂਗਾ, ਇੰਨਾ ਪਾਣੀ ਆ ਜੂ। ਪਤਾ ਨਹੀਂ ਕੁਦਰਤ ਦਾ ਕੀ ਕਰਿਸ਼ਮਾ ਹੋਇਆ ਵੀ ਇੰਨਾ ਕੁ ਪਾਣੀ ਆ ਗਿਆ, ਪਤਾ ਹੀ ਨਹੀਂ ਲੱਗਾ।
ਉਹ ਰਾਤ ਤੁਸੀਂ ਫਿਰ ਕਿਤਨਾ ਆਪਣੇ ਜਾਨ, ਕਿਤਨਾ ਜਾਨ ਬਚਾਈ ਆ, ਕੋਠਿਆਂ ਤੇ ਚੜ੍ਹ ਕੇ?
ਉਹ ਕੋਠਿਆਂ ਤੇ ਚੜ੍ਹ ਕੇ ਫਿਰ ਜਾਨ ਬਚਾਈ ਆ। ਕੋ ਮਾਲਕ ਨੇ ਬਸ ਉਹਦੀ ਕਿਰਪਾ ਰਹੀ ਆ, ਜਿਹੜੀ ਉਹਦੀ ਛਤਰ ਛਾਇਆ ਹੇਠ ਬਚਾਅ ਹੋ ਗਿਆ ਜੀ ਤੇ ਆਪਣੇ ਜੀਅ ਬਚ ਗਏ ਜੇ ਸਹੀ ਸਲਾਮਤ।
ਕਮਰੇ ਦੇਖੇ ਦੇਖ ਨੇ, ਕਮਰਿਆਂ ਦਾ ਕੀ ਹਾਲਾਤ ਨੇ ਜਿਹੜੇ
ਕਮਰਿਆਂ ਦੇ, ਕਮਰੇ ਤਾਂ ਹਾਂ ਤਾਂ ਵੇਖ ਲਏ ਜੇ, ਸਾਰੇ ਖਤਮ ਆ ਇੱਕ ਹਿਸਾਬ ਨਾਲ। ਨੀਹਾਂ ਬਿਲਕੁਲ ਬਹਿ ਗਈ ਆ, ਕੋਠੀ ਬਹਿ ਗਈ ਆ, ਕੰਧਾਂ ਪਾੜੀਆਂ, ਸਲਾਬ ਇੰਨੀ ਕਿ ਬਹੁਤ ਬੇਹਾਲ ਹੈ ਮਾੜਾ। ਤੇ ਗਰੀਬ ਬੰਦੇ ਆ ਤੇ ਤੁਹਾਡੇ ਅਗਾੜੀ ਬੇਨਤੀ ਵੀ ਪਹਿਲੋਂ ਵੀ ਜਦੋਂ ਆਈ ਮਕਾਨ ਪਾਏ ਸੀ ਤੇ ਮੈਂ ਕਰਜ਼ਾ ਚੁੱਕ ਕੇ ਪਾਏ ਸੀ ਤੇ ਉਹ ਅਜੇ ਲੱਥੇ ਨਹੀਂ, ਉਹ ਡਬਲ ਹੋ ਗਏ ਨੇ। ਉਹ ਲੱਥੇ ਨਹੀਂ ਤੇ ਰਹਿਣ ਬਸੇਰਾ ਖਤਮ ਹੋ ਗਿਆ। ਤੇ ਰਹਿਣ ਬਸੇਰਾ ਖਤਮ ਹੋਣ ਕਰਕੇ ਇਹੋ ਚਿੰਤਾ ਵੀ ਮਾਲਕ ਦੇ ਅਗਾੜੀ ਵੀ ਕੀ ਕਰਾਂਗੇ, ਕਿੱਧਰ ਜਾਵਾਂਗੇ। ਬਸ ਕੋਈ ਇਹ ਆ ਵੀ ਉਹ ਮਦਦ ਕਰਦੇ ਜਾਂ ਕੋਈ ਸਰਕਾਰ ਕਰਦੇ।
ਕੋਈ ਸਰਕਾਰੀ ਕੋਈ ਮਹਿਕਮੇ ਦਾ ਕੋਈ ਪਿੰਡ ਦੇ ਵਿੱਚ ਕੋਈ ਆ ਕੇ ਕੋਈ ਸਾਰ ਲਈ ਕਿਸੇ ਨੇ?
ਸਰਕਾਰੀ ਕੋਈ ਨਹੀਂ ਜੇ ਅਜੇ ਤੱਕ ਇਹੋ ਜਿਹੀ ਕੋਈ ਗੱਲਬਾਤ ਕੋਈ ਨਹੀਂ ਜੇ ਆਇਆ। ਤੇ ਮਾੜ ਮੋੜ ਜੇ ਕੋਈ ਬਾਹਰੋਂ ਬਾਹਰ ਪਤਾ ਨਹੀਂ, ਉਹ ਵੀ ਸਾਨੂੰ ਨਹੀਂ ਪਤਾ, ਜੇ ਆਇਆ ਹੋਵੇ ਤੇ ਪਿੰਡ ਪੁੰਡ 'ਚ ਤੇ ਮੈਂ ਕਹਿ ਨਹੀਂ ਸਕਦਾ।
ਸੇਵੀਆਂ ਸਹਾਇਤਾ ਤਾਂ ਰਾਸ਼ਨ ਪਾਣੀ ਦਾ ਕਿਤਨਾ ਜੀ ਤੁਹਾਡੇ?
ਰਾਸ਼ਨ ਪਾਣੀ ਮਾਲਕ ਦੀ ਬੜੀ ਦੁਨੀਆ ਦੀ ਬੜੀ ਕਿਰਪਾ, ਇੰਨਾ ਕਿ ਮਾਲਕ ਦੀ ਕਿਰਪਾ ਹੋਈ ਆ, ਪਰ ਰਾਸ਼ਨ ਪਾਣੀ ਵੱਲੋਂ ਭੁੱਖਾ ਨਹੀਂ ਮਰਨ ਦਿੱਤਾ। ਜੀਵ ਜੰਤੂ ਹੀ ਉਹ ਵੀ ਨਹੀਂ ਮਰਨ ਤੇ, ਉਹ ਵੀ ਚਲੋ ਬੜੀ ਕਿਰਪਾ ਪਹੁੰਚਣ ਡਿਆ ਵਾ, ਮਿਲੀ ਜਾਣ ਡਿਆ।
ਹੁਣ ਤੁਸੀਂ ਪੰਜਾਬ ਸਰਕਾਰ ਨੂੰ ਜਾਂ ਸਮਾਜ ਸੇਵੀ ਸੰਸਥਾ ਨੂੰ ਕੀ ਕਹਿਣਾ ਚਾਹੋਗੇ?
ਮੈਂ ਪੰਜਾਬ ਸੇਵੀ ਸੰਸਥਾ ਨੂੰ ਕਹਿਣਾ ਵਾਂ, ਸਮਾਜ ਸੇਵੀ ਨੂੰ ਕਹਿਣਾ ਵੀ ਜੇ ਚਲੋ ਕਿਸੇ ਗਰੀਬ ਦੀ ਜੇ ਕੋਈ ਭਲਾ ਹੋ ਸਕਦਾ ਤੇ ਕਰੋ। ਅਸੀਂ ਬਿਲਕੁਲ ਟੁੱਟੇ ਬੰਦੇ ਆ, 10-11 ਕਨਾਲਾਂ ਪੈਲੀ ਆ, ਉਹਦੇ ਉੱਤੇ ਲਿਮਟ ਬਣਾ ਕੇ ਤੇ ਕੰਮ ਕੀਤਾ ਸੀ।
ਫਸਲ ਦੀ ਕਿਤਨਾ ਤੁਹਾਡੀ ਜਿਹੜੀ ਫਸਲ?
ਫਸਲ ਖਤਮ ਹੋ ਗਈ ਹੈ, ਜਿਹੜੀ ਆਪਣੀ 10-11 ਕਨਾਲਾਂ ਥਾਂ ਸੀ, ਖਤਮ ਹੋ ਗਿਆ।
ਕਿੰਨਾ ਕਿੰਨਾ ਪਾਣੀ ਸੀ ਫਸਲ ਦੇ ਵਿੱਚ ਵੀ?
ਫਸਲ ਤੁਹਾਨੂੰ ਦੱਸਿਆ ਵੀ 8-8, 10-10 ਫੁੱਟ ਪਾਣੀ ਸੀ ਜੇ।
ਇੱਥੇ ਇੰਨਾ ਪਾਣੀ ਰਹਿ ਗਿਆ ਜਿਹੜੀ ਜਿੱਥੇ ਫਸਲ ਸੀ ਤੇ ਕਈ ਜਗ੍ਹਾ 4-4 5-5 ਫੁੱਟ ਉੱਤੇ ਜਿਹੜਾ ਉੱਚੇ ਜਿੱਦਾਂ ਪਏ ਪੂਏ ਨੇ ਇੱਥੇ ਇੰਨਾ।
ਜੀ, ਤੁਸੀਂ ਆਪਣਾ ਨੰਬਰ ਜਿਹੜਾ ਮੋਬਾਈਲ ਨੰਬਰ ਉਹ ਇੱਕ ਵਾਰੀ ਬੋਲ ਦਿਓ।
ਠੀਕ ਹੈ ਸਰ, ਬੋਲ ਦਿੰਦੇ। 9781116715, 9781116715। ਜੇ ਕੋਈ ਵੀਰ ਭਰਾ ਦਾਨੀ ਸੱਜਣ ਜਾਂ ਕੋਈ ਵੀ ਹੈਲਪ ਕਰਨੀ ਚਾਹੁੰਦਾ, ਮੇਰੇ ਨਾਲ ਕੰਟੈਕਟ ਕਰ ਸਕਦਾ।
ਨੰਬਰ ਦੁਬਾਰਾ ਵਾਲਾ ਹੌਲੀ ਹੌਲੀ ਨੰਬਰ ਇੱਕ ਵਾਰੀ ਫੇਰ ਰਿਪੀਟ ਕਰੋ।
ਠੀਕ ਹੈ, 9781116715, 9781116715।